Ram Siya Ram Siya Ram Jai Jai Ram.
ਅੱਜ ਦਸੂਹਾ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦਾ ਸਮਾਂ ਹੈ ਔਰ ਹਰੇਕ ਇਨਸਾਨ ਅੱਜ ਖੁਸ਼ ਹੈ ਕਿ ਸਨਾਤਨ ਧਰਮ ਮੰਦਿਰ ਤੋਂ ਲੈ ਕੇ ਪ੍ਰਾਚੀਨ ਪਾਂਡਵ ਸਰੋਵਰ ਤੱਕ ਜਿਹੜੀ ਸ਼ੋਭਾ ਯਾਤਰਾ ਆ, ਉਹ ਕੱਢੀ ਗਈ ਹੈ। ਔਰ ਉਹਦੇ ਇਹਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਸਭ ਤੋਂ ਵੱਡੀ ਗੱਲ ਹੋਈ ਹੈ, ਹਰੇਕ ਵਰਗ ਦੇ ਇਨਸਾਨ ਨੇ, ਹਰੇਕ ਪਾਰਟੀ ਦੇ ਇਨਸਾਨ ਨੇ, ਹਰੇਕ ਸਮਾਜਿਕ ਇਹ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਸਾਹਿਬਾਨ ਨੇ ਜਾਂ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਇਹਦੇ ਵਿੱਚ ਯੋਗਦਾਨ ਪਾਇਆ ਔਰ ਹਰ ਇਨਸਾਨ ਆਪਣੀ ਮਰਜ਼ੀ ਦੇ ਨਾਲ ਔਰ ਆਪਣੀ ਮਨੋਕਾਮਨਾ ਨੂੰ ਜਿਹੜੀ ਮਨ ਦੇ ਵਿੱਚ ਉਹਨਾਂ ਦੇ ਹੈਗੀ ਆ, ਉਹਨੂੰ ਪੂਰਾ ਕਰਨ ਵਾਸਤੇ ਇੱਥੇ ਆ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਜਾਣੇ ਹਾਜ਼ਰ ਹੋਏ ਆ। ਔਰ ਜਿਹੜਾ ਬਾਈ ਤਰੀਕ ਨੂੰ ਅਯੁੱਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਜਨਮ ਸਥਾਨ ਦੇ ਉੱਤੇ ਜੋ ਮੰਦਿਰ ਦਾ ਨਿਰਮਾਣ ਸ਼ੁਰੂ ਹੋ ਰਿਹਾ, ਉਹਦੀ ਖੁਸ਼ੀ ਵਜੋਂ ਸਾਰਿਆਂ ਨੇ ਅੱਜ ਜਿਹੜੀ ਇਹ ਸ਼ੋਭਾ ਯਾਤਰਾ ਵਿੱਚ ਹਿੱਸਾ ਲਿਆ। ਔਰ ਅਸੀਂ ਵੀ ਸਾਰੇ ਜਾਣੇ ਅ, ਆਮ ਇਨਸਾਨ ਦੇ ਤੌਰ ਦੇ ਉੱਤੇ ਔਰ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਹਾਂ। ਪਰਮਾਤਮਾ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਮੈਂ ਇੱਥੇ ਸਮੂਹ ਸਾਧ ਸੰਗਤ ਦਾ, ਸਾਰੀਆਂ ਸੰਸਥਾਵਾਂ ਦਾ, ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਯੋਗਦਾਨ ਪਾਇਆ, ਔਰ ਹਰੇਕ ਸ਼ਹਿਰ ਵਾਸੀ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ। ਸਨਾਤਨ ਧਰਮ ਸਭਾ ਤੋਂ ਇਹ ਜਿਹੜੀ ਯਾਤਰਾ ਸ਼ੁਰੂ ਹੋਈ ਹੈ ਔਰ ਬਰਫਾਨੀ ਲੰਗਰ ਹਾਲ ਦੇ ਵਿੱਚ ਆ ਕੇ ਇਹਦਾ ਸਮਾਪਨ ਹੋਇਆ ਹੈ। ਸਾਰੇ ਹੀ ਭਾਰਤ ਵਰਸ਼ 'ਚ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਿਹੜੀ ਇਹ ਜਿਹੜੀ ਲੜਾਈ ਸੀ ਪਿਛਲੇ ਪੰਜ ਸਾਢੇ ਪੰਜ ਸੌ ਸਾਲ ਤੋਂ ਚੱਲ ਰਹੀ ਸੀ ਔਰ ਸੁਪਰੀਮ ਕੋਰਟ 'ਚ ਪੈਂਡਿੰਗ ਸੀਗੀ, ਔਰ ਸੁਪਰੀਮ ਆਦਰਨੀ ਸੁਪਰੀਮ ਕੋਰਟ ਨੇ ਬੜਾ ਹੀ ਉਚਿਤ ਫੈਸਲਾ ਦਿੰਦੇ ਹੋਏ ਜਿਹੜਾ ਇਹ ਭਵਿਆ ਰਾਮ ਮੰਦਿਰ ਦਾ ਨਿਰਮਾਣ ਦੀ ਆਗਿਆ ਦਿੱਤੀ ਹੈ। ਇਸ ਕਰਕੇ ਸਾਰੇ ਹੀ ਭਾਰਤੀਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਭਗਵਾਨ ਰਾਮ ਦਾ ਮੰਦਿਰ ਜਿਹੜਾ ਹੈ, ਕੱਲ੍ਹ ਪ੍ਰਾਣ ਪ੍ਰਤਿ- ਪ੍ਰਤਿਸ਼ਠਾ ਹੋ ਰਹੀ ਹੈ ਉਹਦੇ ਵਿੱਚ, ਔਰ ਸਾਰੇ ਹੀ ਅਸੀਂ ਬੜੀ ਸ਼ਰਧਾ ਦੇ ਨਾਲ ਜਿਹੜਾ ਭਗਵਾਨ ਦਾ ਸਿਮਰਨ ਕਰ ਰਹੇ ਹਾਂ। ਔਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਮੁਬਾਰਕਬਾਦ ਵੀ ਦੇਣਾ ਚਾਹਾਂਗਾ ਕਿ ਆਖਿਰ ਜਿਹੜਾ ਪੰਜ ਸੌ ਸਾਲ ਦੀ ਲੜਾਈ ਹੈ, ਉਹਦੀ ਜਿੱਤ ਹੋਈ ਹੈ ਔਰ ਭਵਯ ਮੰਦਿਰ ਜਿਹੜਾ ਭਗਵਾਨ ਰਾਮ ਦਾ ਬਣ ਕੇ ਤਿਆਰ ਹੋ ਗਿਆ।
ਦੇਖੋ ਜੀ, ਇਹ ਇੱਕ ਬਹੁਤ ਵੱਡੀ ਉਪਲਬਧੀ ਆ ਕਿ ਸਾਡਾ ਰਾਮ ਮੰਦਿਰ ਜਿਹੜਾ ਅਯੋਧਿਆ 'ਚ ਬਣਨ ਜਾ ਰਿਹਾ, ਬਣ ਰਿਹਾ ਔਰ ਕੰਪਲੀਟ ਹੋ ਰਿਹਾ। ਬਾਈ ਤਰੀਕ ਨੂੰ ਉਹਦੀ ਪ੍ਰਾਣ ਪ੍ਰਤਿਸ਼ਠਾ ਹੈਗੀ ਆ। ਉਸੇ ਉਪਲਕਸ਼ 'ਚ ਮੇਰਾ ਖਿਆਲ ਹੈ ਸਿਰਫ ਹਿੰਦੁਸਤਾਨ ਭਾਰਤ ਹੀ ਨਹੀਂ, ਪੂਰੇ ਦੇਸ਼ ਪ੍ਰਦੇਸ਼ 'ਚ, ਹਰ ਦੇਸ਼ 'ਚ ਜਿੱਥੇ ਵੀ ਹਿੰਦੂ ਬੈਠੇ ਆ, ਜਿੱਥੇ ਵੀ ਜਿਹੜੀ ਵੀ ਕਾਸਟ ਬੈਠੀ ਹੈ, ਉਹ ਸਾਰੇ ਸ਼੍ਰੀ ਰਾਮ ਦੇ ਮੰਦਿਰ ਦੇ ਉਹਦੇ ਵਿੱਚ ਇੱਕ ਉਤਸਵ ਦੇ ਰੂਪ ਵਿੱਚ ਮਨਾ ਰਿਹਾ ਔਰ ਸਾਡੇ ਪੂਰੇ ਦੇਸ਼ 'ਚ ਇਹ ਪੂਰਾ ਮਨਾਇਆ ਜਾ ਰਿਹਾ। ਔਰ ਇਹਦੇ ਉਪਲਬਧੀ ਇਹਦੀ ਉਪਲਬਧੀ 'ਚ ਹਰ ਘਰ ਰਾਮ ਦਾ ਨਾਮ ਪਹੁੰਚੇ ਔਰ ਰਾਮ ਦੀ ਚਰਚਾ ਹੋਵੇ ਔਰ ਰਾਮ ਦੀ ਪੂਜਾ ਹੋਵੇ ਔਰ ਰਾਮ ਨੂੰ ਯਾਦ ਕਰਨ ਸਾਰੇ ਜਿੰਨੇ ਵੀ ਉਹਦੇ ਭਗਤ ਹੈ, ਉੱਥੇ ਅਕਸ਼ਤ ਜਿਹੜੇ ਆ ਸਾਰੇ ਵੰਡੇ ਜਾ ਰਹੇ ਆ ਪਿੰਡਾਂ 'ਚ, ਘਰ ਘਰ ਜਾ ਕੇ ਕਰ ਰਹੇ ਆ ਸਾਰੇ ਜਿੰਨੇ ਵੀ ਰਾਮ ਭਗਤ ਹੈਗੇ ਆ। ਔਰ ਉਹਦੇ ਉਪਲਕਸ਼ 'ਚ ਹੀ ਅੱਜ ਇੱਥੇ ਜਿਹੜੀ ਸ਼ੋਭਾ ਯਾਤਰਾ ਕੱਢੀ ਹੈ ਸਨਾਤਨ ਧਰਮ ਦੇ ਮੰਦਿਰ ਦੇ ਰਾਹੀਂ, ਉਹਨਾਂ ਦੇ ਰਾਹੀਂ ਸਾਰੇ ਸਨਾਤਨੀਆਂ ਨੇ ਸਾਰਾ ਮੇਰਾ ਖਿਆਲ ਬੜੇ ਜ਼ੋਰ ਸ਼ੋਰ ਨਾਲ ਨਿਕਲੀ ਹੈ ਔਰ ਬਹੁਤ ਵੱਡਾ ਸੰਦੇਸ਼ਾ ਆ, ਇੱਕ ਬਹੁਤ ਬਹੁਤ ਵੱਡੀ ਮਤਲਬ ਖੁਸ਼ੀ ਆ, ਉਤਸਵ ਹੈਗਾ ਇਹ। ਵਾਕਈ ਕੀ ਕਹਿੰਦੇ ਆ ਜਿਹੜਾ ਅੰਮ੍ਰਿਤ ਪੀਰੀਅਡ ਹੈਗਾ ਆ ਔਰ ਸਾਨੂੰ ਸ਼੍ਰੀ ਰਾਮ ਦਾ ਮੰਦਿਰ ਦੇਖਣ ਨੂੰ ਮਿਲਣਾ ਹੈ, ਸਾਰੀ ਦੁਨੀਆ ਨੂੰ ਸਮਰਪਿਤ ਹੋਣਾ ਹੈ, ਜਿਹੜੀ ਕਾਫੀ ਸਾਲਾਂ ਤੋਂ ਇਹ ਡਿਮਾਂਡ ਸੀ ਔਰ ਬੜੀ ਖੁਸ਼ੀ ਹੋ ਰਹੀ ਹੈ। ਔਰ ਜਿਹੜਾ ਇਹ ਅੱਜ ਸ਼ੋਭਾ ਯਾਤਰਾ ਨਿਕਲੀ ਹੈ, ਮੇਰਾ ਖਿਆਲ ਹੈ ਇਹ ਇੱਕ ਇਤਿਹਾਸਿਕ ਹੈ, ਬਹੁਤ ਵੱਡੀ ਸ਼ੋਭਾ ਯਾਤਰਾ ਨਿਕਲੀ ਹੈ ਔਰ ਹਰ ਇਨਸਾਨ ਨੇ ਸਭ ਤੋਂ ਵੱਡੀ ਚੀਜ਼ ਹੈ ਖੁਦ ਇੰਟਰਸਟ ਲਿਆ, ਨਾਲ ਖੁਦ ਜੁੜਿਆ, ਖੁਦ ਨਾਲ ਚੱਲਿਆ, ਕਿਸੇ ਨੂੰ ਕਹਿਣਾ ਨਹੀਂ ਪਿਆ ਕਿਸੇ ਨੂੰ, ਬਸ ਮਾੜਾ ਜਿਹਾ ਆਹਵਾਨ ਸੀਗਾ ਕਿ ਅੱਜ ਹੈਗੀ ਆ ਔਰ ਦੂਰ ਦੂਰ ਤੋਂ ਸਾਰੇ ਪਿੰਡਾਂ ਤੋਂ ਲੋਕੀ ਆਇਆ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਇਸ ਤੇ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਦਸੂਹਾ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਨਿਕਲੀ ਹੈ, ਮੇਰੀ ਚੌਂਹਠ ਸਾਲ ਉਮਰ ਹੈ ਤੇ ਅੱਠ ਕੁ ਸਾਲ ਦਾ ਮੈਂ ਹੋਸ਼ ਸੰਭਾਲ ਲਿਆ ਹੋਵਾਂਗਾ। ਇਸ ਦੌਰਾਨ ਅੱਜ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਸਾਰੀਆਂ ਧਾਰਮਿਕ ਸੰਸਥਾਵਾਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੇ ਦਸੂਹੇ ਨੇ, ਪਿੰਡਾਂ ਨੇ ਇੰਨਾ ਸਮਰਥਨ ਦਿੱਤਾ, ਰਿਕਾਰਡ ਤੋੜ। ਅੱਜ ਤੱਕ ਮੈਨੂੰ ਰਸਤੇ ਜਿਹੜੇ ਮਿਲਦੇ ਸੀ, ਕਹਿੰਦੇ ਅੱਜ ਤੱਕ ਅਸੀਂ ਇਹ ਸ਼ੋਭਾ ਯਾਤਰਾ ਐਡੀ ਵੱਡੀ ਕਿ ਸ਼ਹਿਰ 'ਚ ਵੀ ਨਿਕਲਦੀ ਨਹੀਂ ਵੇਖੀ, ਜਿੱਡੀ ਕਿ ਸਾਰੀਆਂ ਸੰਸਥਾਵਾਂ ਨੇ ਰਲ ਕੇ ਸਾਰਿਆਂ ਨੇ ਕੰਮ ਕੀਤਾ। ਅਸੀਂ ਸਨਾਤਨ ਸਭਾ ਵੱਲੋਂ, ਦਸੂਹਾ ਵੱਲੋਂ, ਉਹਦੇ ਵਿੱਚ ਗਊਸ਼ਾਲਾ ਦਾ ਵੀ ਬਹੁਤ ਸਹਿਯੋਗ ਹੈ, ਜਿਨ੍ਹਾਂ ਨੇ ਸਾਡਾ ਬਹੁਤ ਮਦਦ ਕੀਤੀ ਹੈ ਤੇ ਸਨਾਤਨ ਸਭਾ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਅਤੇ ਸਾਰੇ ਸ਼ਹਿਰ ਦਾ ਤੇ ਆਪਣੀਆਂ ਭੈਣਾਂ ਦਾ, ਪਿੰਡਾਂ ਦੇ ਸਾਰੇ ਜਿੰਨੇ ਵੀ ਲੋਕ ਆਏ ਸੀ, ਮੈਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਐਡਵੋਕੇਟ ਅਜੇ ਕੁਮਾਰ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਸ਼ਕਤੀ ਸੈਨਾ। ਪੂਰੀ ਦੁਨੀਆ ਦੇ ਅੰਦਰ ਵਸਦੇ ਸਨਾਤਨੀ ਸਮਾਜ ਦੇ ਲਈ, ਹਿੰਦੂ ਸਮਾਜ ਦੇ ਲਈ ਬਹੁਤ ਹੀ ਖੁਸ਼ੀ ਦਾ ਪਲ ਆ, ਕਿਉਂਕਿ ਪੰਜ ਸੌ ਸਾਲ ਦੇ ਬਾਅਦ ਸਾਡੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਭਵਯ ਮੰਦਿਰ ਆ, ਉਹ ਬਣ ਕੇ ਤਿਆਰ ਹੋਇਆ ਆ ਔਰ ਆਉਣ ਵਾਲੀ ਬਾਈ ਜਨਵਰੀ ਨੂੰ ਉਸ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ, ਰਾਮਲਲਾ ਜੀ ਦੀ ਜਿਹੜੀ ਮੂਰਤੀ ਆ, ਉਹਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਇੱਥੇ ਇੱਕ ਗੱਲ ਦੱਸਣੀ ਬਹੁਤ ਹੀ ਜ਼ਰੂਰੀ ਆ ਕਿ ਪੰਦਰਾਂ ਸੌ ਅਠਾਈ ਈਸਵੀ ਦੇ ਵਿੱਚ ਇੱਕ ਬਾਹਰੋਂ ਆਏ ਇੱਕ ਮੁਗਲ ਨੇ, ਇੱਕ ਮੁਗਲ ਅਕਰਾਂਤਾ ਨੇ, ਬਾਬਰ ਨੇ ਆਪਣੇ ਸੈਨਾਪਤੀ ਮੀਰ ਬਾਂਕੀ ਤੋਂ ਉਸ ਸਮੇਂ ਜਿਹੜਾ ਉਸ ਧਰਤੀ ਤੇ ਮੌਜੂਦ, ਉਸ ਅਯੋਧਿਆ ਦੀ ਪਾਵਨ ਧਰਤੀ ਤੇ ਮੌਜੂਦ ਜਿਹੜਾ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਸੀ, ਉਹ ਤੁੜਵਾ ਦਿੱਤਾ ਸੀ। ਔਰ ਪੰਦਰਾਂ ਸੌ ਅਠਾਈ ਤੋਂ ਲੈ ਕੇ ਹੁਣ ਤੱਕ ਕਈ ਯੁੱਧ ਲੜੇ ਗਏ। ਕਰੀਬ ਅੱਸੀ ਦੇ ਕਰੀਬ ਯੁੱਧ ਹਿੰਦੂ ਸਮਾਜ ਨੇ, ਹਿੰਦੂ ਰਾਜਿਆਂ ਨੇ, ਹਿੰਦੂ ਸੰਗਤਾਂ ਨੇ, ਹਿੰਦੂ ਸੰਤਾਂ ਮਹਾਂਪੁਰਸ਼ਾਂ ਨੇ ਲੜੇ ਔਰ ਉਹਦੇ ਵਿੱਚ ਲੱਖਾਂ ਲੋਕਾਂ ਨੇ, ਲੱਖਾਂ ਸਨਾਤਨੀ ਲੋਕਾਂ ਨੇ ਆਪਣੀਆਂ ਜਾਨਾਂ ਸ਼੍ਰੀ ਰਾਮ ਜੀ ਦੇ ਨਾਮ ਉੱਤੇ ਕੁਰਬਾਨ ਕੀਤੀਆਂ। ਸੋ ਅੱਜ ਉਹਨਾਂ ਸਭ ਦੀਆਂ ਕੁਰਬਾਨੀਆਂ ਨੂੰ ਇਹ ਫਲ ਪਿਆ ਆ। ਉਹਨਾਂ ਸਭ ਦੀਆਂ ਕੁਰਬਾਨੀਆਂ ਦੇ ਸਦਕਾ ਅੱਜ ਦੋ ਹਜ਼ਾਰ ਚੌਵੀ ਦੇ ਅੰਦਰ ਆ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਭਵਯ ਮੰਦਿਰ ਉਹ ਬਣ ਕੇ ਤਿਆਰ ਹੋਇਆ ਆ। ਸੋ ਸਾਡੇ ਸਮੂਹ ਸਨਾਤਨੀ ਸਮਾਜ ਦੇ ਲਈ ਬਹੁਤ ਹੀ ਖੁਸ਼ੀ ਦਾ ਪਲ, ਬਹੁਤ ਹੀ ਉਤਸ਼ਾਹ ਦਾ ਪਲ ਆ। ਸਾਡੇ ਭਗਵਾਨ ਸ਼੍ਰੀ ਰਾਮਚੰਦਰ ਜੀ ਮੁੜ ਕੇ ਆਪਣੀ ਜਨਮ ਭੂਮੀ ਦੇ ਉੱਤੇ ਵਿਰਾਜਮਾਨ ਹੋ ਰਹੇ ਆ। ਦੇਖੋ, ਅੱਜ ਪੂਰੇ ਨਗ ਪੂਰੀ ਦੁਨੀਆ ਦੇ ਅੰਦਰ ਇਸ ਮੌਕੇ ਦੇ ਉੱਤੇ ਭਵਯ ਸ਼ੋਭਾ ਯਾਤਰਾਵਾਂ ਕੀਤੀਆਂ ਜਾ ਰਹੀਆਂ ਆ, ਲੰਗਰ ਭੰਡਾਰੇ ਚੱਲ ਰਹੇ ਆ, ਕੀਰਤਨ ਚੱਲ ਰਹੇ ਆ, ਧਾਰਮਿਕ ਸਮਾਗਮ ਆਯੋਜਨ ਕੀਤੇ ਜਾ ਰਹੇ ਆ। ਦਸੂਹਾ ਦੇ ਵਿੱਚ ਵੀ ਅੱਜ ਸ਼੍ਰੀ ਸਨਾਤਨ ਧਰਮ ਸਭਾ ਦੇ ਵੱਲੋਂ ਇਹ ਬਾਕੀ ਸਾਰੇ ਜਥੇਬੰਦੀਆਂ ਦੇ ਜਿਹੜੇ ਜਿੰਨੀਆਂ ਵੀ ਧਾਰਮਿਕ ਸਮਾਜਿਕ ਸੰਗਠਨ, ਉਹਨਾਂ ਸਭ ਦੇ ਸਹਿਯੋਗ ਦੇ ਨਾਲ ਇੱਕ ਬਹੁਤ ਹੀ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਕਿ ਐਸੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਕਿ ਸ਼ਾਇਦ ਦਸੂਹਾ ਦੇ ਇਤਿਹਾਸ ਵਿੱਚ ਕਦੀ ਨਹੀਂ ਸੀ ਹੋਈ, ਇੱਕ ਰਿਕਾਰਡ ਤੋੜ ਯਾਤਰਾ ਹੋ ਰਹੀ ਹੋਈ ਹੈ। ਔਰ ਸ਼ਹਿਰ ਦੀਆਂ ਸਾਰੀਆਂ ਸਮੂਹ ਧਾਰਮਿਕ, ਸਮਾਜਿਕ, ਰਾਜਨੀਤਿਕ ਹਸਤੀਆਂ ਨੇ, ਜਥੇਬੰਦੀਆਂ ਨੇ, ਸਭ ਨੇ ਇਹਦੇ ਵਿੱਚ ਹਿੱਸਾ ਲਿਆ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਸੰਗਠਨ ਭਗਵਾਨ ਵਾਲਮੀਕੀ ਸ਼ਕਤੀ ਸੈਨਾ ਦੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਦਸੂਹਾ ਵਾਸੀਆਂ ਨੂੰ, ਸਮੂਹ ਸਮੂਹ ਪੰਜਾਬ ਵਾਸੀਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਭਵਯ ਮੰਦਿਰ ਨਿਰਮਾਣ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਭਗਵਾਨ ਰਾਮ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਆ ਕਿ ਸਭ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡਾ ਭਾਰਤ ਦੇਸ਼ ਫਿਰ ਤੋਂ ਤਰੱਕੀਆਂ ਦੇ ਰਾਹਾਂ ਦੇ ਉੱਤੇ ਚੱਲੇ। ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ।
ਅੱਜ ਸਾਰੇ ਭਾਰਤ ਵਾਸੀਆਂ ਨੂੰ ਇਸ ਚੀਜ਼ ਦੀ ਬੜੀ ਵੱਡੀ ਖੁਸ਼ੀ ਹੈ ਕਿ ਦੁਬਾਰਾ ਰਾਮ ਜੀ ਫਿਰ ਇਸ ਧਰਤੀ ਤੇ ਅਵਤਾਰ ਲੈ ਕੇ ਆ ਰਹੇ ਆ, ਜਿਨ੍ਹਾਂ ਦਾ ਉਦਘਾਟਨ ਬਾਈ ਜਨਵਰੀ ਨੂੰ ਅਯੋਧਿਆ ਵਿੱਚ ਕੀਤਾ ਜਾ ਰਿਹਾ ਹੈ। ਅੱਜ ਸਾਡੇ ਸ਼ਹਿਰ ਦੇ ਵਿੱਚ ਨਗਰ ਨਿਵਾਸੀਆਂ ਦੇ ਔਰ ਸਾਰੇ ਸਹਿਯੋਗਾਂ ਦੇ ਨਾਲ ਬੜੀ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਗਈ ਹੈ, ਜਿਸ ਵਿੱਚ ਸਭ ਧਰਮ ਦੇ ਲੋਕ ਇਕੱਠੇ ਹੋਏ ਸੀ। ਅੱਜ ਬਹੁਤ ਹੀ ਰੌਣਕ ਲੱਗੀ ਹੋਈ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਅੱਜ ਸ਼ੋਭਾ ਯਾਤਰਾ ਨੂੰ ਬਹੁਤ ਮਾਣ ਬੜਾਇਆ ਹੈ। ਜੈ ਸ਼੍ਰੀ ਰਾਮ।
मैं प्राचीन पांडव सरोवर मंदिर के पुजारी पंडित प्रदीप मिश्रा। आज जो है बड़ी खुशी की बात है कि अयोध्या में जो राम जी जो मूर्ति की प्राण प्रतिष्ठा हो रही है, उसके उपलक्ष्य हेतु आज सनातन धर्म सभा मंदिर से भव्य शोभा यात्रा पूरे नगर निवासी एवं इलाका निवासियों के सहयोग से, सामूहिक सहयोग से एवं सभी कमेटियों के, सभी संस्थाओं के सहयोग से आज जो है विजय मार्केट होते हुए, शहर होते हुए, रेलवे के जो रास्ता है उधर होते हुए और यह प्राचीन पांडव सरोवर मंदिर में पहुंची है। अटूट लंगर लगा है, लोगों की काफ़ी भीड़ लगी है, भक्तों की भीड़ है। पूरे शहर राममय हो गया है और हर के मुंह में राम राम ही की जाप हो रही है। और इस प्रकार से सभी भक्तों ने अपनी हाजिरी लगाई है। परमात्मा से, राम जी से प्रार्थना करता हूँ और सभी जितने भी यहाँ स्थापित देवी देवता उनके चरणों में प्रार्थना करता हूँ कि सभी भक्तों को अपना आशीर्वाद दे और इसी प्रकार से भगवान की जब भी भी कोई भी कार्यक्रम हो, सभी अपनी हाजिरी लगाए, अपना आशीर्वाद प्राप्त करे और मंगल।
ਤੁਹਾਡੀ ਆਪਣੀ ਭਰੋਸੇਮੰਦ academy E Planet I E L T S and Immigration Dasuya, ਜਿੱਥੇ ਆਈਲੈਟਸ ਅਤੇ ਪੀਟੀਈ ਦੇ ਨਾਲ ਲਗਵਾ ਸਕਦੇ ਹੋ ਹਰ ਤਰ੍ਹਾਂ ਦੇ ਸਟੱਡੀ ਤੇ ਵਿਜ਼ਿਟਰ ਵੀਜ਼ਾ। ਮਿਲੋ ਵੀਜ਼ਾ ਐਕਸਪਰਟ ਰਣਵੀਰ ਅਰੋੜਾ ਨਾਲ।